ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਿੱਥੇ ਸਾਰੇ ਦੇਸ਼ ਵਾਸੀਆਂ ਨੂੰ ਅ, ਸਾਡੇ ਭੈਣ Sonia Sidhu ਦੀ ਜਿੱਤਣ ਦੀ ਖੁਸ਼ੀ ਵਿੱਚ ਵਧਾਈਆਂ ਦਿੰਦਾ ਹਾਂ, ਉੱਥੇ ਮੈਂ ਆਪਣੇ ਸਾਰੇ ਕਲੱਬ ਦੇ ਮੈਂਬਰਾਂ ਨੂੰ ਵੀ ਬਹੁਤ ਵਧਾਈ ਦਿੰਦਾ ਹਾਂ, ਜਿਨ੍ਹਾਂ ਦੀ ਮਿਹਨਤ ਕਰਕੇ ਉਹ ਜਿੱਤੇ। ਜਿੱਥੇ ਉਹਨਾਂ ਨੇ ਆਪ ਮਿਹਨਤ ਕੀਤੀ ਆ, ਉੱਥੇ ਸਾਡੇ ਕਲੱਬ ਦੇ ਸਾਰੇ ਹੀ ਮੈਂਬਰਾਂ ਨੇ, ਜਿਵੇਂ ਕਿ ਦਵਿੰਦਰ ਤੂਰ ਜੀ, ਆਪਣੇ ਸਰਬਜੀਤ ਸਿੰਘ ਚਰਨਜੀਤ ਜੀ, ਇਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਤੇ ਸਾਡੇ ਹਰਪਾਲ ਵੀਰ ਜੀ, ਇੰਦਰਪਾਲ ਵੀਰ ਜੀ, ਸਭ ਨੇ ਬਹੁਤ ਮਿਹਨਤ ਕੀਤੀ। ਜਿੰਨੇ ਰਿਸ਼ਤੇਦਾਰ, ਸੱਜਣ ਮਿੱਤਰ, ਸਭ ਨੂੰ ਫੋਨ ਕੀਤੇ ਅਸੀਂ ਤੇ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਵੀ ਉਹ ਚੌਥੀ ਵਾਰੀ ਐਮਪੀ ਬਣੇ ਆ ਤੇ ਉਹ ਹੋਰ ਵੀ ਜ਼ਿਆਦਾ ਆਪਣਾ ਦੇਸ਼ ਦਾ ਤੇ ਆਪਣਾ ਸਿੱਧਵਾਂ ਬੇਟ ਦਾ ਨਾਂ ਰੋਸ਼ਨ ਕਰਨਗੇ। ਸਾਡੀ ਭੈਣ ਜਿੱਤੀ ਹੈ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ।
All Friends and Welfare Club ਵੱਲੋਂ ਸਿੱਧੂ ਸੋਨੀਆ ਦੀ Brampton ਦੇ ਵਿੱਚ ਜਿੱਤ ਦੀ ਖੁਸ਼ੀ ਦੇ ਵਿੱਚ ਉਹਨਾਂ ਅੱਜ ਅਸੀਂ ਇੱਥੇ ਅੱਜ ਸਮਾਗਮ ਰੱਖਿਆ ਛੋਟਾ ਜਿਹਾ। ਇਹਦੇ ਵਿੱਚ ਅਸੀਂ ਅੱਜ ਉਹਨਾਂ ਦੀ ਖੁਸ਼ੀ ਨੂੰ ਲੱਡੂ ਵੰਡ ਕੇ ਅਤੇ ਸਾਰੇ ਕਲੱਬ ਮੈਂਬਰ ਨੂੰ ਇਕੱਠਾ ਕਰਕੇ ਅੱਜ ਇੱਥੇ ਝਾਂਸੀ ਰਾਣੀ ਚੌਂਕ ਦੇ ਵਿੱਚ, Jagraon ਦੇ ਵਿੱਚ।
ਉਹਨਾਂ ਨੂੰ ਜਿਤਾਉਣ ਲਈ ਸੁਣਿਆ ਤੁਸੀਂ ਵੀ ਬੜਾ ਜ਼ੋਰ ਲਾਇਆ ਜੀ।
ਅਸੀਂ ਵੀ ਅ, ਸਾਡੇ ਜਿੰਨੇ ਵੀ ਰਿਲੇਟਿਵ ਆ ਇੱਥੋਂ ਪੰਜਾਬ ਤੋਂ, ਰਿਸ਼ਤੇਦਾਰ ਜਾਂ ਦੋਸਤ ਮਿੱਤਰ, ਉਹਨਾਂ ਨੂੰ ਸਾਰਿਆਂ ਨੂੰ ਕਹਿ ਕੇ ਉਹਨਾਂ ਦੀ ਹੈਲਪ ਕਰਵਾਈ। ਈਵਨ ਸਾਡੇ ਆਪ ਦੀ ਖੁਦ ਫੈਮਲੀਆਂ ਉੱਥੇ ਨੇ ਤੇ ਬਾਕੀ ਸਾਡੇ ਸੰਗ- ਸੁਖਦੀਪ ਰੰਧਾਵਾ ਜੀ ਸਾਡੇ ਇਹ ਕਲੱਬ ਦੇ ਐਕਟਿਵ ਮੈਂਬਰ ਨੇ ਤੇ ਉਹਨਾਂ ਨੇ ਉਹਨਾਂ ਦੇ ਕਰਕੇ ਵੀ ਸਾਡੀ ਕਲੱਬ ਨੇ ਸਾਰੇ ਜਿੰਨੀ ਕਲੱਬ ਆ, ਉਹਨਾਂ ਨੇ ਸਾਰੇ ਰਿਸ਼ਤੇਦਾਰਾਂ ਨੂੰ, ਆਪਦੇ ਉੱਥੇ ਜਿੰਨੇ ਵੀ ਸਪੋਰਟਰ ਸੀਗੇ, ਉਹਨਾਂ ਦੀ ਮਦਦ।
ਕਿੰਨਾ ਕੁ ਐਤਕੀ ਮਾਣ ਪ੍ਰਾਪਤ ਕੀਤਾ ਆਪਣੇ ਏਰੀਏ 'ਚ?
ਸੋ ਅਸੀਂ ਆਲ ਫਰੈਂਡ ਸਪੋਰਟਸ ਕਲੱਬ ਵੱਲੋਂ ਉਹਨਾਂ ਦੀ ਜਿਹੜੀ ਵਿਕਟਰੀ ਹੈ, ਉਹਨੂੰ ਬਹੁਤ-ਬਹੁਤ ਕੰਗ੍ਰੈਚੁਲੇਸ਼ਨ ਦੇਣਾ ਚਾਹੁੰਦੇ ਹਾਂ। ਉਹ ਸਾਡੇ Jagraon ਏਰੀਏ ਦੀ ਸ਼ਾਨ ਨੇ। ਉਹ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚੌਥੀ ਵਾਰੀ ਦੁਬਾਰਾ ਐਮਪੀ ਬਣਿਆ ਬਰੈਂਪਟਨ ਸਾਊਥ ਤੋਂ। ਮੈਂ ਆਪ ਖੁਦ ਬਰੈਂਪਟਨ ਰਹਿੰਦਾ। ਜੇ ਸਾਨੂੰ ਕਦੇ ਵੀ ਕੋਈ ਪ੍ਰੋਬਲਮ ਆਉਂਦੀ ਹੈ ਜਾਂ ਕੋਈ ਹੈਲਪ ਦੀ ਜ਼ਰੂਰਤ ਹੁੰਦੀ ਹੈ, ਹਮੇਸ਼ਾ ਸਾਡੇ ਲਈ ਰੈਡੀ ਹੁੰਦੇ ਆ, ਸਾਡੀ ਪ੍ਰੋਬਲਮਸ ਨੂੰ ਹੱਲ ਕਰਾਉਂਦੇ ਆ। ਤੇ ਐਂਡ ਸਪੈਸ਼ਲੀ ਕਿ ਉੱਥੇ ਬਰੈਂਪਟਨ ਦੇ ਵਿੱਚ ਜਿੱਤਣਾ, ਕਿ ਲੋਕਾਂ ਨੇ ਇੰਨਾ ਪਿਆਰ ਬਣਾਉਣਾ ਇੱਕ ਬਹੁਤ ਵੱਡਾ ਬਿਗ ਟਾਸਕ ਹੈ ਤੇ ਉਹਨਾਂ ਨੇ ਲੋਕਾਂ ਨਾਲ ਇਹ ਪਿਆਰ ਬਣਾਇਆ, ਸੋਸ਼ਲ ਸਰਵਿਸ ਕੀਤੀ। ਐਂਡ ਅਸੀਂ ਸਾਰੇ ਆਲ ਫਰੈਂਡਸ ਕਲੱਬ ਵੱਲੋਂ ਉਹਨਾਂ ਨੂੰ ਕੰਗ੍ਰੈਚੁਲੇਟ ਕਰਨਾ ਚਾਹੁੰਦੇ ਹਾਂ। ਉਹ ਸਾਡੇ ਸਾਰੇ ਇੱਕ ਫੈਮਿਲੀ ਵਾਂਗੂ ਆ ਤੇ ਸਾਡੇ ਸਾਡੇ ਭੂਆ ਜੀ ਲੱਗਦੇ ਨੇ ਤੇ ਸਾਡੇ ਸਾਰੇ ਕਲੱਬ ਮੈਂਬਰ ਦੇ ਸਿਸਟਰ ਨੇ। ਉਹਨਾਂ ਦੇ ਜਿਹੜੇ ਬ੍ਰਦਰ ਨੇ ਸੁਖਦੀਪ ਰੰਧਾਵਾ ਜੀ, ਉਹ ਵੀ ਸਾਡੇ ਕਲੱਬ ਦੇ ਮੈਂਬਰ ਨੇ। ਉਹਨਾਂ ਦੇ ਹਸਬੈਂਡ ਗੁਰਜੀਤ ਸਿੱਧੂ ਜੀ ਵੀ, ਉਹ ਵੀ ਸਾਡੇ ਕਲੱਬ ਦੇ ਐਕਟਿਵਲੀ ਮੈਂਬਰ ਨੇ ਜੀ। ਸੋ ਸਾਡੇ ਸਾਰੇ ਕਲੱਬ ਵੱਲੋਂ ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਾਂ ਚੌਥੀ ਵਾਰੀ ਬਰੈਂਪਟਨ ਤੋਂ ਜਿੱਤਣ ਦੀਆਂ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਿੱਥੇ ਸਾਰੇ ਦੇਸ਼ ਵਾਸੀਆਂ ਨੂੰ ਅ, ਸਾਡੇ ਭੈਣ Sonia Sidhu ਦੀ ਜਿੱਤਣ ਦੀ ਖੁਸ਼ੀ ਵਿੱਚ ਵਧਾਈਆਂ ਦਿੰਦਾ ਹਾਂ, ਉੱਥੇ ਮੈਂ ਆਪਣੇ ਸਾਰੇ ਕਲੱਬ ਦੇ ਮੈਂਬਰਾਂ ਨੂੰ ਵੀ ਬਹੁਤ ਵਧਾਈ ਦਿੰਦਾ ਹਾਂ, ਜਿਨ੍ਹਾਂ ਦੀ ਮਿਹਨਤ ਕਰਕੇ ਉਹ ਜਿੱਤੇ। ਜਿੱਥੇ ਉਹਨਾਂ ਨੇ ਆਪ ਮਿਹਨਤ ਕੀਤੀ ਆ, ਉੱਥੇ ਸਾਡੇ ਕਲੱਬ ਦੇ ਸਾਰੇ ਹੀ ਮੈਂਬਰਾਂ ਨੇ, ਜਿਵੇਂ ਕਿ ਦਵਿੰਦਰ ਤੂਰ ਜੀ, ਆਪਣੇ ਸਰਬਜੀਤ ਸਿੰਘ ਚਰਨਜੀਤ ਜੀ, ਇਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਤੇ ਸਾਡੇ ਹਰਪਾਲ ਵੀਰ ਜੀ, ਇੰਦਰਪਾਲ ਵੀਰ ਜੀ, ਸਭ ਨੇ ਬਹੁਤ ਮਿਹਨਤ ਕੀਤੀ। ਜਿੰਨੇ ਰਿਸ਼ਤੇਦਾਰ, ਸੱਜਣ ਮਿੱਤਰ, ਸਭ ਨੂੰ ਫੋਨ ਕੀਤੇ ਅਸੀਂ ਤੇ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਵੀ ਉਹ ਚੌਥੀ ਵਾਰੀ ਐਮਪੀ ਬਣੇ ਆ ਤੇ ਉਹ ਹੋਰ ਵੀ ਜ਼ਿਆਦਾ ਆਪਣਾ ਦੇਸ਼ ਦਾ ਤੇ ਆਪਣਾ ਸਿੱਧਵਾਂ ਬੇਟ ਦਾ ਨਾਂ ਰੋਸ਼ਨ ਕਰਨਗੇ। ਸਾਡੀ ਭੈਣ ਜਿੱਤੀ ਹੈ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ।
All Friends and Welfare Club ਵੱਲੋਂ ਸਿੱਧੂ ਸੋਨੀਆ ਦੀ ਬਰੈਂਪਟਨ ਦੇ ਵਿੱਚ ਜਿੱਤ ਦੀ ਖੁਸ਼ੀ ਦੇ ਵਿੱਚ ਉਹਨਾਂ ਅੱਜ ਅਸੀਂ ਇੱਥੇ ਅੱਜ ਸਮਾਗਮ ਰੱਖਿਆ ਛੋਟਾ ਜਿਹਾ, ਜਿਹਦੇ ਵਿੱਚ ਅਸੀਂ ਅੱਜ ਉਹਨਾਂ ਦੀ ਖੁਸ਼ੀ ਨੂੰ ਲੱਡੂ ਵੰਡ ਕੇ ਅਤੇ ਸਾਰੇ ਕਲੱਬ ਮੈਂਬਰ ਨੂੰ ਇਕੱਠਾ ਕਰਕੇ ਅੱਜ ਇੱਥੇ ਝਾਂਸੀ ਰਾਣੀ ਚੌਂਕ ਦੇ ਵਿੱਚ, Jagraon ਦੇ ਵਿੱਚ।
ਉਹਨਾਂ ਨੂੰ ਜਿਤਾਉਣ ਲਈ ਸੁਣਿਆ ਤੁਸੀਂ ਵੀ ਬੜਾ ਜ਼ੋਰ ਲਾਇਆ ਜੀ।
ਅਸੀਂ ਵੀ ਅ, ਸਾਡੇ ਜਿੰਨੇ ਵੀ ਰਿਲੇਟਿਵ ਆ ਇੱਥੋਂ ਪੰਜਾਬ ਤੋਂ, ਰਿਸ਼ਤੇਦਾਰ ਜਾਂ ਦੋਸਤ ਮਿੱਤਰ, ਉਹਨਾਂ ਨੂੰ ਸਾਰਿਆਂ ਨੂੰ ਕਹਿ ਕੇ ਉਹਨਾਂ ਦੀ ਹੈਲਪ ਕਰਵਾਈ। ਈਵਨ ਸਾਡੇ ਆਪ ਦੀ ਖੁਦ ਫੈਮਲੀਆਂ ਉੱਥੇ ਨੇ ਤੇ ਬਾਕੀ ਸਾਡੇ ਸੰਗ- ਸੁਖਦੀਪ ਰੰਧਾਵਾ ਜੀ ਸਾਡੇ ਇਹ ਕਲੱਬ ਦੇ ਐਕਟਿਵ ਮੈਂਬਰ ਨੇ ਤੇ ਉਹਨਾਂ ਨੇ ਉਹਨਾਂ ਦੇ ਕਰਕੇ ਵੀ ਸਾਡੀ ਕਲੱਬ ਨੇ ਸਾਰੇ ਜਿੰਨੀ ਕਲੱਬ ਆ ਉਹਨਾਂ ਨੇ ਸਾਰੇ ਰਿਸ਼ਤੇਦਾਰਾਂ ਨੂੰ ਆਪਦੇ ਉੱਥੇ ਜਿੰਨੇ ਵੀ ਸਪੋਰਟਰ ਸੀਗੇ ਉਹਨਾਂ ਦੀ ਮਦਦ।
ਕਿੰਨਾ ਕੁ ਐਤਕੀ ਮਾਣ ਪ੍ਰਾਪਤ ਕੀਤਾ ਆਪਣੇ ਏਰੀਏ 'ਚ?
ਸੋ ਅਸੀਂ ਆਲ ਫਰੈਂਡ ਸਪੋਰਟਸ ਕਲੱਬ ਵੱਲੋਂ ਉਹਨਾਂ ਦੀ ਜਿਹੜੀ ਵਿਕਟਰੀ ਹੈ, ਉਹਨੂੰ ਬਹੁਤ-ਬਹੁਤ ਕੰਗ੍ਰੈਚੁਲੇਸ਼ਨ ਦੇਣਾ ਚਾਹੁੰਦੇ ਹਾਂ। ਉਹ ਸਾਡੇ Jagraon ਏਰੀਏ ਦੀ ਸ਼ਾਨ ਨੇ। ਉਹ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚੌਥੀ ਵਾਰੀ ਦੁਬਾਰਾ ਐਮਪੀ ਬਣਿਆ ਬਰੈਂਪਟਨ ਸਾਊਥ ਤੋਂ। ਮੈਂ ਆਪ ਖੁਦ ਬਰੈਂਪਟਨ ਰਹਿੰਦਾ। ਜੇ ਸਾਨੂੰ ਕਦੇ ਵੀ ਕੋਈ ਪ੍ਰੋਬਲਮ ਆਉਂਦੀ ਹੈ ਜਾਂ ਕੋਈ ਹੈਲਪ ਦੀ ਜ਼ਰੂਰਤ ਹੁੰਦੀ ਹੈ, ਹਮੇਸ਼ਾ ਸਾਡੇ ਲਈ ਰੈਡੀ ਹੁੰਦੇ ਆ, ਸਾਡੀ ਪ੍ਰੋਬਲਮਸ ਨੂੰ ਹੱਲ ਕਰਾਉਂਦੇ ਆ। ਤੇ ਐਂਡ ਸਪੈਸ਼ਲੀ ਕਿ ਉੱਥੇ ਬਰੈਂਪਟਨ ਦੇ ਵਿੱਚ ਜਿੱਤਣਾ, ਕਿ ਲੋਕਾਂ ਨੇ ਇੰਨਾ ਪਿਆਰ ਬਣਾਉਣਾ ਇੱਕ ਬਹੁਤ ਵੱਡਾ ਬਿਗ ਟਾਸਕ ਹੈ ਤੇ ਉਹਨਾਂ ਨੇ ਲੋਕਾਂ ਨਾਲ ਹੀ ਪਿਆਰ ਬਣਾਇਆ, ਸੋਸ਼ਲ ਸਰਵਿਸ ਕੀਤੀ। ਐਂਡ ਅਸੀਂ ਸਾਰੇ ਆਲ ਫਰੈਂਡਸ ਕਲੱਬ ਵੱਲੋਂ ਉਹਨਾਂ ਨੂੰ ਕੰਗ੍ਰੈਚੁਲੇਟ ਕਰਨਾ ਚਾਹੁੰਦੇ ਹਾਂ। ਉਹ ਸਾਡੇ ਸਾਰੇ ਇੱਕ ਫੈਮਿਲੀ ਵਾਂਗੂ ਆ ਤੇ ਸਾਡੇ ਸਾਡੇ ਭੂਆ ਜੀ ਲੱਗਦੇ ਨੇ ਤੇ ਸਾਡੇ ਸਾਰੇ ਕਲੱਬ ਮੈਂਬਰ ਦੇ ਸਿਸਟਰ ਨੇ। ਉਹਨਾਂ ਦੇ ਜਿਹੜੇ ਬ੍ਰਦਰ ਨੇ ਸੁਖਦੀਪ ਰੰਧਾਵਾ ਜੀ, ਉਹ ਵੀ ਸਾਡੇ ਕਲੱਬ ਦੇ ਮੈਂਬਰ ਨੇ। ਉਹਨਾਂ ਦੇ ਹਸਬੈਂਡ ਗੁਰਜੀਤ ਸਿੱਧੂ ਜੀ ਵੀ, ਉਹ ਵੀ ਸਾਡੇ ਕਲੱਬ ਦੇ ਐਕਟਿਵਲੀ ਮੈਂਬਰ ਨੇ ਜੀ। ਸੋ ਸਾਡੇ ਸਾਰੇ ਕਲੱਬ ਵੱਲੋਂ ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਾਂ ਚੌਥੀ ਵਾਰੀ ਬਰੈਂਪਟਨ ਤੋਂ ਜਿੱਤਣ ਦੀਆਂ ਜੀ।